ਜੇ ਲਾਭ ਲੈਣਾ ਹੈ ਤੇ ਉਹਦੇ ਲਈ ਗੁਰੂ ਨਾਨਕ ਦੀ ਸਿੱਖਿਆ ਨੂੰ, ਗੁਰੂ ਨਾਨਕ ਨੂੰ ਸਮਝਣਾ ਪਏਗਾ ਵੀ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੇ ਬਾਰੇ ਅਸੀਂ ਇਹ ਬਚਨ ਤੇ ਰੋਜ਼ਾਨਾ ਪੜ੍ਹ ਰਹੇ ਹਾਂ ਵੀ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਾਂ ਆਪਾਂ ਬਚਨ ਕੱਲ ਵੀ ਰਾਗੀ ਸਿੰਘ ਪੜ੍ਹ ਰਹੇ ਸਨ, ਪਰਸੋਂ ਵੀ ਪੜ੍ਹ ਰਹੇ ਸਨ ਵੀ ਕਲ ਤਾਰਨ ਗੁਰੂ ਨਾਨਕ ਆਇਆ। ਕਿਸ ਕਲਯੁਗ ਨੂੰ ਤਾਰਨ ਦੇ ਲਈ ਗੁਰੂ ਨਾਨਕ ਸਾਹਿਬ ਆਏ ਨੇ? ਅਸੀਂ ਆਪਣੇ ਆਪ ਨੂੰ ਗੁਰਬਾਣੀ ਦੀ ਕਸਵੱਟੀ ਤੇ ਪਰਖ ਕੇ ਤੇ ਵੇਖੀਏ ਵੀ ਅਸੀਂ ਕਲਯੁਗ ਦੇ ਪਹਿਰੇ ਦੇ ਵਿੱਚ ਖੜੇ ਹਾਂ ਕਿ ਸਤਯੁਗ ਦੇ ਪਹਿਰੇ ਵਿੱਚ ਖੜੇ ਹਾਂ। ਸਾਡੀ ਜਿਹੜੀ ਗਿਣਤੀ ਉਹ ਕਲਯੁਗੀਆਂ ਦੇ ਵਿੱਚ ਆ ਰਹੀ ਹੈ ਕਿ ਸਾਡੀ ਗਿਣਤੀ ਹੈ ਜਿਹੜੀ ਉਹ ਸਤਯੁਗ ਵਾਲਿਆਂ ਦੇ ਵਿੱਚ ਆ ਰਹੀ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਆਪਾਂ ਆਸਾ ਜੀ ਕੀ ਵਾਰ ਦੇ ਵਿੱਚ ਸਰਵਣ ਕਰਦੇ ਹਾਂ। ਜਿਨ੍ਹਾਂ ਘਰਾਂ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਸਾ ਜੀ ਦੀ ਵਾਰ ਦੇ ਕੀਰਤਨ ਸੁਣੇ ਜਾਂਦੇ ਨੇ, ਜਾਂ ਜਿਹੜੇ ਗੁਰੂ ਘਰਾਂ ਦੇ ਵਿੱਚ ਆਸਾ ਦੀ ਵਾਰ ਸੰਪੂਰਨ ਪੜ੍ਹੀ ਜਾਂਦੀ ਹੈ ਤੇ ਉਹ ਰੋਜ਼ਾਨਾ ਹੀ ਇਹਨਾਂ ਬਚਨਾਂ ਨੂੰ ਸੁਣਦੇ ਨੇ। ਸਤਿਗੁਰੂ ਜੀ ਨੇ ਗੱਲ ਕੀਤੀ, ਕਹਿੰਦੇ ਸਤਜੁਗ ਰਥ ਸੰਤੋਖ ਕਾ, ਧਰਮ ਅੱਗੇ ਰਥਵਾਹ। ਜਿਸ ਸਮੇਂ ਨੂੰ ਦੁਨੀਆ ਦੇ ਲੋਕ ਕਹਿੰਦੇ ਸਨ ਵੀ ਕਲਯੁਗ ਦਾ ਪਹਿਰਾ ਹੈ, ਸਮਾਂ ਜਿਹੜਾ ਹੈ ਬੜਾ ਭਿਆਨਕ ਹੈ, ਇਸ ਸਮੇਂ ਦੇ ਵਿੱਚ ਧਰਮ ਦੀ ਗੱਲ ਨਹੀਂ ਕੀਤੀ ਜਾ ਸਕਦੀ, ਇਸ ਸਮੇਂ ਦੇ ਵਿੱਚ ਤੁਸੀਂ ਧਰਮੀ ਨਹੀਂ ਬਣ ਸਕਦੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਦੱਸਿਆ, ਕਹਿੰਦੇ ਸੌਖਾ ਹੀ ਹੈ ਧਰਮ ਕਮਾਉਣਾ, ਔਖਾ ਨਹੀਂ। ਕਹਿੰਦੇ ਦੋ ਕੰਮ ਕਰਨੇ ਪੈਣਗੇ। ਸਤਜੁਗ ਰਥ ਸੰਤੋਖ ਕਾ, ਕਹਿੰਦੇ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਆਵਾਜਾਈ ਦੇ ਸਾਧਨ ਸਨ ਨਾ, ਜਿਹੜੇ ਰਾਜੇ ਮਹਾਰਾਜੇ ਸਨ ਉਹ ਰਥਾਂ ਦੇ ਉੱਤੇ ਸਵਾਰੀ ਕਰਿਆ ਕਰਦੇ ਸਨ। ਇੱਕ ਰਥ ਤੇ ਇੱਕ ਉਹ ਰਥ ਨੂੰ ਚਲਾਉਣ ਵਾਲਾ, ਜਦੋਂ ਦੋਵਾਂ ਦਾ ਤਾਲਮੇਲ ਬਣ ਜਾਏ ਤੇ ਮੰਜ਼ਿਲ ਹੈ ਨਾ ਜਿਹੜੀ ਉਹ ਛੇਤੀ ਹੈ ਜਿਹੜੀ ਉਹ ਮਿਲ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਜੇ ਭਾਈ ਤੂੰ ਇਹ ਕਲਯੁਗ ਦੇ ਸਮੇਂ ਦੇ ਵਿੱਚ ਵੀ ਸਤਯੁਗ ਦਾ ਆਨੰਦ ਲੈਣਾ ਚਾਹੁੰਦਾ ਤੇ ਕਹਿੰਦੇ ਫਿਰ ਐਦਾਂ ਕਰ, ਸਤਯੁਗ ਰਥ ਸੰਤੋਖ ਕਾ, ਸੰਤੋਖੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦੇ, ਸੰਤੋਖ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਆ। ਤੇ ਸੰਤੋਖ ਨੂੰ ਜ਼ਿੰਦਗੀ ਵਿੱਚ ਲਿਆਉਣ ਦਾ ਸਿੱਧਾ ਜਿਹਾ ਅਰਥ ਹੈ ਵੀ ਜਿੰਨਾ ਉਹ ਮਾਲਕ ਪ੍ਰਮਾਤਮਾ ਨੇ ਦਿੱਤਾ ਓਨੇ ਦੇ ਵਿੱਚ ਸ਼ੁਕਰਾਨਾ ਕਰਨਾ ਸਿੱਖ ਲੈ। ਜਿੰਨਾ ਉਹ ਮਾਲਕ ਪ੍ਰਮਾਤਮਾ ਜੀ ਤੈਨੂੰ ਦੇ ਰਹੇ ਨੇ ਓਨੇ ਦੇ ਵਿੱਚ ਖੁਸ਼ ਰਹਿਣਾ ਸਿੱਖ ਲੈ। ਜ਼ਿੰਦਗੀ ਜਿਉਣ ਦੀ ਜਾਂਚ ਹੈ। ਵੇਖੋ, ਇੱਥੇ ਤੇ ਮੈਨੂੰ ਪਤਾ ਨਹੀਂ, ਪਰ ਪੰਜਾਬ ਦੇ ਵਿੱਚ ਮੈਂ ਵੇਖਿਆ ਬਜ਼ੁਰਗ ਨੇ ਨਾ ਜਿਹੜੇ ਜਦੋਂ ਚਾਲੀ ਪੰਜਾਹ ਸਾਲ ਦੀ ਉਮਰ ਤੋਂ ਟੱਪ ਜਾਣ, ਉਹਨਾਂ ਸੱਥਾਂ ਦੇ ਵਿੱਚ ਬਹਿ ਜਾਂਦੇ ਨੇ ਤੇ ਬੈਠ ਕੇ ਨਾ ਤਾਸ਼ ਖੇਡਦੇ ਨੇ।
ਤੇ ਜਦੋਂ ਤਾਸ਼ ਖੇਡਦੇ ਨੇ ਨਾ, ਜਿਨ੍ਹਾਂ ਨੇ ਇਹ ਖੇਡ ਨੂੰ ਆਪਣੀ ਜ਼ਿੰਦਗੀ ਵਿੱਚ ਖੇਡਿਆ, ਮੈਂ ਇਹ ਨਹੀਂ ਕਹਿੰਦਾ ਵੀ ਖੇਡਣ ਲੱਗ ਜਾਓ, ਐਗਜ਼ਾਮਪਲ ਦੇ ਰਿਹਾ ਸਿਰਫ। ਜਿਹੜੇ ਲੋਕ ਤਾਸ਼ ਖੇਡਦੇ ਨੇ ਜਾਂ ਜੂਆ ਖੇਡਦੇ ਨੇ, ਉਹ ਜਿੱਦਾਂ ਦੇ ਪੱਤੇ ਆ ਗਏ, ਉਹ ਨਖਰਾ ਥੋੜੀ ਕਰਦੇ ਨੇ ਵੀ ਮੈਨੂੰ ਚੰਗੇ ਪੱਤੇ ਆ ਗਏ, ਮਾੜੇ ਪੱਤੇ ਆ ਗਏ, ਵੀ ਮੈਂ ਨਹੀਂ ਖੇਡਣਾ, ਮੈਂ ਉੱਠਦਾ। ਜਿੱਦਾਂ ਦੇ ਪੱਤੇ ਆ ਗਏ, ਉਦਾਂ ਦੇ ਪੱਤਿਆਂ ਦੇ ਨਾਲ ਹੀ ਖੇਡਣਾ ਪੈਂਦਾ, ਉਦਾਂ ਦੇ ਪੱਤਿਆਂ ਨਾਲ। ਇਦਾਂ ਹੀ ਸਾਡੀ ਜ਼ਿੰਦਗੀ ਹੈ, ਜਿਵੇਂ ਦੀ ਇਹ ਨਸੀਬ ਹੋਈ ਹੈ, ਇਹਨੂੰ ਇਦਾਂ ਹੀ ਜਿਉਣਾ ਹੈ। ਜਿਉਣ ਦੀ ਜਾਂਚ ਸਿੱਖਣੀ ਹੈ। ਸੁੱਖ ਦੇ ਵਿੱਚ ਤੇ ਹਰ ਕੋਈ ਹੱਸ ਹੱਸ ਕੇ ਜਿਉਂਦਾ ਹੈ, ਆਨੰਦ ਤੇ ਤਾਂ ਬਣਦਾ ਨਾ। ਦੁੱਖ ਹੈ ਜਿਹੜਾ ਉਹ ਕੁੱਲ ਦੁਨੀਆ ਦਾ ਸਾਨੂੰ ਦਿੱਤਾ ਜਾਏ, ਅਸੀਂ ਫਿਰ ਵੀ ਆਨੰਦ ਦੇ ਵਿੱਚ ਹੋਈਏ, ਫਿਰ ਤੇ ਅਸੀਂ ਕਹੀਏ ਨਾ ਵੀ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ। ਫਿਰ ਤੇ ਅਸੀਂ ਆਖਣ ਜੋਗੇ ਹਾਂ ਵੀ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਕਿਉਂਕਿ ਸਤਿਗੁਰੂ ਜੀ ਸੰਤੋਖ ਸਿਖਾ ਰਹੇ ਨੇ।